ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅੱਜ ਆਪਾਂ ਸਾਉਣ ਦੇ ਮਹੀਨੇ ਦੀ ਕਰ ਰਹੇ ਹਾਂ ਇੰਜੋਏ। ਲਓ ਜੀ, ਆਪਾਂ ਤੁਹਾਨੂੰ ਕਿੱਕਲੀ ਪਾ ਕੇ ਦਿਖਾਵਾਂਗੇ, ਮੈਂ ਬੋਲੀਆਂ ਪਾ ਕੇ ਸੁਣਾਵਾਂਗੇ, ਕਰੋ ਇੰਜੋਏ।
ਗੜਬੇ ਗੜਬੇ ਗੜਬੇ, ਬਾਪੂ ਮੇਰਾ ਮੈਲੀ ਸਾਕ ਨਾ ਕਰਵੇ। ਮਹਿਲਾਂ ਦੇ ਮੁੰਡੇ ਬੜੇ ਸ਼ਕੀਨੀ, ਊਠਾਂ ਨੂੰ ਪਾਉਂਦੇ ਖਲਵੇ। ਖਲ ਤਾਂ ਮੈਥੋਂ ਕੁੱਟੀ ਨੀ ਜਾਂਦੀ, ਗੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆ, ਬੱਲੇ ਬੱਲੇ ਮਹਿਲਾਂ ਵਾਲੇ ਘਰ ਵੇ। ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀ। ਭੁੱਲ ਗਈ, ਬੰਦ ਕਰ ਦੇ। ਐਸ ਡੱਬੀ ਵਿੱਚ ਪੰਜ ਰੁਪਈਏ, ਐਸ ਡੱਬੀ ਵਿੱਚ ਢਾਈ, ਗਿੱਧਾ ਚੱਕੋ ਕੁੜੀਓ, ਮੇਰੀ ਨਣਦ ਮੋਰਨੀ ਆਈ। ਗਿੱਧਾ ਚੱਕੋ ਕੁੜੀਓ, ਮੇਰੀ ਨਣਦ ਮੋਰਨੀ ਆਈ। ਗੜੇ ਗਡੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਬੋਲ ਬਾਲੀਆਂ, ਮੇਰੇ ਸਮ ਸਮ ਕਰਦਾ ਬੋਲ। ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗੜਬਾ ਨੀ ਮੈਂ ਗੜਬੇ ਦੀ ਡੋਰ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ। ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਦੇ ਕੇ ਵੱਧ ਲੜਾ। ਵੀ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ, ਵੀ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ। ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਟੋਬੇ ਤੇ ਦੇਤਾ ਕਰ ਵੇ। ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰ ਵੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰ ਵੇ, ਜਦ ਡੱਡੂ ਬੋਲਦੇ। ਮੈਂ ਤੇ ਜਠਾਣੀ ਦੋਵੇਂ ਤੀਰਥਾਂ ਤੇ ਚੱਲੀਆਂ, ਜੇਠ ਕਹਿੰਦਾ ਕੱਲੀਆਂ ਕਿਉਂ ਚੱਲੀਆਂ? ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ, ਕੋਇਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ, ਕੋਇਲਾਂ ਬੋਲਦੀਆਂ ਵਿੱਚ ਬਾਗਾਂ ਦੇ ਬਹਿ ਕੇ। ਊਰੀ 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 ਨੀ ਮੇਰੇ ਹਾਣ ਦੀਏ, ਨੱਚ ਨੱਚ ਹੋ ਜਾ ਦੂਰੀ ਨੀ ਮੇਰੇ ਹਾਣ ਦੀਏ, ਨੱਚ ਨੱਚ ਹੋ ਜਾ ਦੂਰ।
ਸਾਡੇ ਪਿੰਡ ਦੇ ਮੁੰਡੇ ਦੇਖ ਲਓ ਜਿਉਂ ਪਾ ਟਾਹਲੀ ਦੇ ਪਾਵੇ, ਵੀ ਕੰਨੀਦਾਰ ਮੁੰਡੇ ਬਣਦੇ ਚਾਦਰੇ ਪਿੰਜਣੀ ਨਾਲ ਸੁਹਾਵੇ। ਪਿੰਡ ਦੇ ਮੁੰਡਿਆਂ ਦਾ ਰੂਪ ਝੱਲਿਆ ਨਾ ਜਾਵੇ, ਪਿੰਡ ਦੇ ਮੁੰਡਿਆਂ ਦਾ ਰੂਪ ਝੱਲਿਆ ਨਾ ਜਾਵੇ, ਪਿੰਡ ਦੇ ਮੁੰਡਿਆਂ ਦਾ। ਸੁਣ ਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ, ਨੀ ਖੂਹ ਟੋਭਿਆਂ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ ਆਪਣੇ ਵੀਰਾਂ ਦੀ, ਫੁੱਲ ਵਰਗੀ ਰੱਖ ਜਾਈਏ ਆਪਣੇ ਵੀਰਾਂ ਦੀ, ਫੁੱਲ ਵਰਗੀ ਰੱਖ ਜਾਈਏ ਆਪਣੇ ਵੀਰਾਂ ਦੀ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਲਓ ਜੀ, ਆਪਾਂ ਸੁਣ ਬੋਲੀਆਂ ਸੁਣਾਈਆਂ ਨੇ।